ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸ਼ਾਮ ਦੇ ਪੰਜ ਵੱਜ ਗਏ ਤੇ ਅਸੀਂ ਨਾ ਚਾਹ ਚੂਹ ਪੀ ਕੇ ਹਟੇ ਸੀਗੇ। ਪਹਿਲਾਂ ਅਸੀਂ ਦੁਪਹਿਰੇ ਸੌਂ ਸੌਂ ਗਏ ਤੇ ਅੱਧੇ ਨੀਂਦ ਨੂੰਦ ਜੀ ਆ ਗਈ। ਸਮਰ ਵੀ ਸੌਂ ਗਿਆ ਸੀਗਾ ਦੁਪਹਿਰੇ ਤੇ ਫਿਰ ਮੰਮੀ ਵੀ ਪੈ ਗਈ, ਮੈਂ ਵੀ। ਤੇ ਫਿਰ ਬਸ ਚਾਰ ਸਾਢੇ ਚਾਰ ਵਜੇ ਫਿਰ ਅਸੀਂ ਉੱਠੇ ਹਾਂ ਤੇ ਫਿਰ ਨਹਾਤਾ ਨੂਤਾ, ਮੁੜ ਕੇ ਚਾਹ ਪੀ ਲਈ। ਤੇ ਹੁਣ ਮੈਂ ਭਾਂਡੇ ਚਾਹ ਵਾਲੇ ਕੱਪ ਕੁੱਪ ਜਿਹੇ ਸੀ, ਉਹ ਵੀ ਧੋ ਕੇ ਆਈ ਹਾਂ ਤੇ ਬਾਕੀ ਹਜੇ ਕੱਪੜੇ ਵਗੈਰਾ ਲਾਉਣ ਵਾਲੇ ਆ, ਉਹ ਵੀ ਲਾਉਣੇ ਆ। ਤੇ ਇੱਧਰ ਮੈਂ ਲੱਗੀ ਸੀਗੀ ਜੀ ਪਿਆਜ਼ ਕੱਟਣ ਤੇ ਅੱਜ ਅੱਜ ਬਣਾਉਣੀਆਂ ਜੀ ਆਪਾਂ ਭਿੰਡੀਆਂ ਤੇ ਮੈਂ ਪਿਆਜ਼ ਕੱਟ ਲਏ ਆ ਤੇ ਹਨਾ ਭਿੰਡੀਆਂ ਸੀਗੀਆਂ ਮਹਿੰਗੀਆਂ, ਸੌ ਰੁਪਏ ਕਿੱਲੋ, ਤੇ ਫਿਰ ਆਪਾਂ ਅੱਧਾ ਕੁ ਕਿੱਲੋ ਲਈਆਂ ਤੇ ਪਿਆਜ਼ ਪਿਊਜ਼ ਪਾ ਕੇ ਆਪਾਂ ਬਣਾ ਲਾਂਗੇ। ਤੇ ਸਵੇਰ ਲਈ ਆਪਾਂ ਸੋਚਿਆ ਹੋਇਆ ਆ ਵੀ ਦਾਲ ਪਈ ਆ ਹਨਾ, ਉਹ ਆਪਾਂ ਉਹਦੀ ਰੋਟੀ ਬਣਾ ਲਾਂਗੇ ਦਾਲ ਵਾਲੀਆਂ, ਜਿੱਦਾਂ ਆਟੇ 'ਚ ਗੁੰਨ ਲਈਦੀ ਆ ਦਾਲ ਤੇ ਜਿੱਦਾਂ ਪਿਆਜ਼ ਵਗੈਰਾ ਪਾ ਕੇ ਫਿਰ ਆਪਾਂ ਉਹ ਵਾਲੀ ਰੋਟੀ ਬਣਾ ਲਾਂਗੇ ਸਵੇਰ ਲਈ। ਆਪਾਂ ਇਹ ਸਲਾਹ ਜਾਣੀ ਕਿ ਵੀ ਕਰ ਲਈ ਆ ਵੀ ਇਹ ਵਾਲੀ ਆਪਾਂ ਬਣਾ ਲਾਂਗੇ ਤੇ ਹੁਣ ਦਾ ਆਪਾਂ ਸਬਜ਼ੀ ਨਾਲ ਚਲੋ ਇਹਨਾਂ ਸਰ ਜੂਗਾ ਹਨਾ। ਤੇ ਬਾਕੀ ਤੁਸੀਂ ਜੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਮੈਂ ਹੁਣ ਕੱਪੜੇ ਵਗੈਰਾ ਲਾ ਕੇ ਰੱਖ ਲਵਾਂ ਤੇ ਫਿਰ ਮੈਂ ਭਿੰਡੀਆਂ ਜਿਹੜੀਆਂ ਉਹ ਕੱਟਦੀ ਹਾਂ ਤੇ ਮੈਂ ਧੋ ਕੇ ਜਿਹੜੀਆਂ ਉਹ ਰੱਖ ਦਿੱਤੀਆਂ ਸੀਗੀਆਂ ਤੇ ਮੈਂ ਕਿਹਾ ਪਾਣੀ ਪੂਣੀ ਜਿਹਾ ਇਹਨਾਂ ਦਾ ਉਹ ਹੋ ਜਾਊਗਾ ਤੇ ਫਿਰ ਮੈਂ ਕੱਟਦੀ ਹਾਂ। ਜਦ ਤੱਕ ਮੈਂ ਕਿਹਾ ਮੈਂ ਪਿਆਜ਼ ਕੱਟ ਲਵਾਂ ਤੇ ਪਿਆਜ਼ ਹੁਣ ਮੈਂ ਕੱਟ ਲਏ ਆ ਤੇ ਹੁਣ ਮੈਂ ਭਿੰਡੀਆਂ ਕੱਟੂੰਗੀ। ਤੇ ਚਲੋ ਠੀਕ ਆ ਜੀ, ਤੁਸੀਂ ਜੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ ਜੀ, ਟਾਈਮ ਹੋ ਗਿਆ, ਛੇ ਵੱਜ ਗਏ ਤੇ ਆਪਾਂ ਸਾਰਾ ਕੁਝ ਤਿਆਰ ਕਰ ਲਿਆ ਆ। ਭਿੰਡੀਆਂ ਵੀ ਕੱਟ ਲਈਆਂ, ਪਿਆਜ਼ ਵੀ ਕੱਟ ਲਏ ਸੀਗੇ ਤੇ ਕੜਾਹੀ ਮੈਂ ਰੱਖ ਲਈ ਆ ਧੋ ਕੇ, ਤੇ ਬਸ ਇਹਦਾ ਪਾਣੀ ਜਿਹਾ ਸੁੱਕ ਜਾਵੇ ਤਾਂ ਫਿਰ ਮੈਂ ਇਹਦੇ ਵਿੱਚ ਤੇਲ ਪਾਉਂਦੀ ਆ। ਤੇ ਚਲੋ ਠੀਕ ਆ ਜੀ, ਆਪਾਂ ਹਨਾ ਸਬਜ਼ੀ ਨੂੰ ਤੜਕਾ ਲਾ ਲਈਏ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਟਾਈਮ ਹੋ ਗਿਆ। ਹਾਂਜੀ ਜੀ, ਟਾਈਮ ਹੋ ਗਿਆ ਆ ਸੱਤ ਵੱਜ ਕੇ ਦਸ ਕੁ ਮਿੰਟ ਹੋ ਗਏ ਆ ਤੇ ਮੈਂ ਰੋਟੀ ਬਣਾ ਲਈ ਆ। ਸਬਜ਼ੀ ਵੀ ਆਪਣੀ ਬਣ ਗਈ ਸੀਗੀ ਤੇ ਸਮਰ ਦੇ ਪਾਪਾ ਵੀ ਆ ਗਏ ਸੀ ਕੰਮ ਤੋਂ, ਨਹਾ ਨੂਹ ਕੇ ਵੀ ਬੈਠੇ ਆ, ਭੁਜੀਆ ਭਾਜੀਆ ਜਿਹਾ ਖਾ ਕੇ ਹਟੇ ਆ। ਤੇ ਸਮਰ ਉਹ ਤੈਨੂੰ ਮੋਟਰਸਾਈਕਲ ਦੁਆਲੇ ਲੱਗਾ ਤਾਂ ਉਹਦੇ ਬਸ ਆਲੇ ਦੁਆਲੇ ਘੁੰਮੀ ਜਾਂਦਾ ਆ। ਹਾਂ, ਆਪਣੀਆਂ ਕਾਰੀਗਰੀਆਂ ਜਿਹੀਆਂ ਕਰਦਾ ਆ ਵਿੱਚ। ਬਾਕੀ ਹੁਣ ਥੋੜਾ ਅਟਕ ਕੇ ਜੇ ਰੋਟੀ ਖਾਂਦੇ ਆ ਅੱਠ ਕੁ ਵਜੇ, ਤੇ ਉਦੋਂ ਤੱਕ ਦੇਖਦੇ ਆ ਲਾਈਵ ਵਗੈਰਾ ਆਉਣੀ ਆ ਥੋੜਾ ਬਹੁਤਾ। ਤੇ ਬਾਕੀ ਤੁਸੀਂ ਇੱਦੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ ਜੀ, ਟਾਈਮ ਹੋ ਗਿਆ ਸਾਢੇ ਅੱਠ ਤੇ ਮੈਂ ਭਾਂਡੇ ਭੁੰਡੇ ਧੋ ਕੇ ਆਈ ਸੀਗੀ ਤੇ ਕੰਮ ਆਪਣੇ ਸਾਰੇ ਨਿਬੜ ਗਏ ਆ। ਰੋਟੀ ਖਾਧੀ, ਫਿਰ ਸਮਰ ਨੂੰ ਦਵਾਈ ਪਿਲਾਈ। ਇਹਨੂੰ ਦਵਾਈ ਪਿਲਾਉਣੀ ਬਹੁਤ ਔਖੀ ਆ, ਸਾਰੀ ਦਵਾਈ ਬਾਹਰ ਕੱਢ ਦਿੰਦਾ ਇਹ। ਸਾਨੂੰ ਵੀ ਹੋਰ ਤਰ੍ਹਾਂ ਹੁੰਦੀ ਆ ਨਾ ਇਹ ਦਵਾਈ ਦਾ ਬਈ ਹਨਾ, ਖਾਂਦਾ ਨਹੀਂ ਹੈਗਾ ਨਿਆਣਾ ਤੇ ਰੋਜ਼ ਹੀ ਹੁਣ ਦੇਣੀ ਹੁੰਦੀ ਆ ਤੇ ਥੋੜ੍ਹਾ ਸਾਨੂੰ ਵੀ ਔਖਾ ਲੱਗਦਾ ਆ। ਤੇ ਨਿਆਣੇ ਤਾਂ ਨਾ ਹੀ ਬਿਮਾਰ ਹੋਣ ਵਧੀਆ ਆ। ਇਹਨਾਂ ਹੁਣ ਇੰਨਾ ਕੁ ਹੈਗਾ ਆ, ਇਹਨੂੰ ਹੁਣ ਪਤਾ ਵੀ ਨਹੀਂ ਵੀ ਇਹ ਜ਼ਰੂਰੀ ਆ ਨਾ ਖਾਣੀ, ਇੰਨੀ ਸਮਝ ਨਹੀਂ ਹੈਗੀ। ਤੇ ਧੱਕੇ ਨਾਲ ਬਸ ਢਾਹ ਢੂਹ ਕੇ ਇਹਨੂੰ ਹਨਾ ਮਸੀਂ ਜਾਣੀ ਕਿ ਅੱਧੀ ਕੁ ਤਾਂ ਡੋਲ ਦਿੰਦਾ ਆ, ਅੱਧੀ ਕੁ ਪੀ ਲੈਂਦਾ ਆ। ਤੇ ਏਦਾਂ ਬਸ ਰੋਜ਼ ਹੀ ਦੇ ਰਹੇ ਆ ਇਹਨੂੰ ਦਵਾਈ। ਤੇ ਬਾਕੀ ਚਲੋ ਠੀਕ ਆ ਜੀ, ਇਹ ਵਾਲਾ ਵਲੌਗ ਬਸ ਇੰਨਾ ਕੁ ਹੀ ਅੱਜ ਦਾ ਤੇ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।